ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਲੈ
ਵੀਰ ਕੁਲਦੀਪ ਕੋਲੋਂ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਤੇ ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 6 ਨਗ ਦੋਸਤੋ ਤੁਸੀਂ ਸਾਹਮਣੇ ਦੇਖ ਰਹੇ ਜੇ, 6 ਪਸ਼ੂ ਤੁਹਾਨੂੰ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ 5 ਵਹਿੜਾਂ, ਇੱਕ ਝੋਟੀ ਦਿਖਾਵਾਂਗੇ ਦੋਸਤੋ।
ਲੈ ਵੇ
ਠੀਕ ਆ ਜੀ, ਮੂੰਹੋਂ ਦੰਦਾਂ ਦੇ ਵਿੱਚ ਝੋਟੀ ਆ। ਬਾਕੀ ਪੂਰੀ ਡਿਟੇਲ ਆ ਵੀਰ ਕੁਲਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਖੀਰੀ ਵੱਛੀ ਵੀ ਇੱਕ ਦੋਸਤੋ ਦਿਖਾਵਾਂਗੇ, ਖੀਰੀ ਵੱਛੀ ਆ। ਤੇ ਬਾਕੀ ਨਗ ਬਹੁਤ ਪਿਆਰੇ ਆ, ਚੰਗੇ ਪਸ਼ੂ ਆ ਤੇ ਰੇਟ ਪੜਤਾ ਵੀ ਜਾਇਜ਼ ਹੁੰਦਾ। ਤੇ ਬਾਕੀ ਪੰਜਾਬ ਭਰ ਦੇ ਵਿੱਚ ਦੋਸਤੋ ਜਿਹੜੀ ਪਹੁੰਚ ਆ, ਹੋਮ ਡਿਲੀਵਰੀ ਜਿਹੜੀ ਆ ਉਹ ਵੀ ਵੀਰ ਕਰ ਦੂਗਾ ਉਹਨੇ ਰੇਟ ਦੇ ਵਿੱਚ। ਸੋ ਅੱਜ ਦੇਖਦੇ ਆ ਦੋਸਤੋ ਕਿੰਨਾ ਕਿੰਨਾ ਮੁੱਲ ਰਹਿਣ ਵਾਲਾ ਇਹਨਾਂ ਪਸ਼ੂਆਂ ਦਾ।
ਫੜਾ।
ਤਰੀਕ ਦੋਸਤੋ ਅੱਜ 27 ਜੁਲਾਈ ਤੇ ਸਮਾਂ ਕੋਈ ਆਪਾਂ ਵੀਡੀਓ ਬਣਾ ਰਹੇ ਆ 11:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਤਿੰਨ ਸੂਏ ਸਵਾਏ ਆ ਪਸ਼ੂ, ਤਿੰਨ ਗੱਭਣ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਕੁਲਦੀਪ, ਠੀਕ ਠਾਕ ਵੀਰ?
ਹਾਂਜੀ ਹਾਂਜੀ, ਬੜੀ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ, ਚਲੋ ਸ਼ੁਕਰ ਆ ਮਾਲਕ ਦਾ।
ਹਾਂਜੀ
ਤੇ ਕੁਲਦੀਪ ਵੀਰ, ਅੱਜ ਜਿੱਦਾਂ ਜ਼ਿਕਰ ਕੀਤਾ ਆਪਣੇ ਕੋਲ ਤਿੰਨ ਪਸ਼ੂ ਸੂਏ ਆ ਜਿਹੜੇ ਦੁੱਧ ਵਾਲੇ ਆ, ਦੁੱਧ ਤੇ ਚੱਲਣ ਡਏ ਆ।
ਹਾਂਜੀ ਹਾਂਜੀ।
ਇੱਧਰ ਤਿੰਨ ਗੱਭਣ ਆ ਆਪਣੇ ਕੋਲ ਆਹ।
ਆਹ ਤਿੰਨ ਗੱਭਣਾਂ, ਇਹ ਤਿੰਨੇ ਸੂਈਆਂ।
ਠੀਕ ਹੈ ਜੀ, ਇੱਕ ਤੋਕੜ ਵੀ ਹੈਗੀ ਆ, ਇੱਕ ਤੋਕੜ ਆ ਬਿਨ ਬੱਚਿਓਂ।
ਹਾਂ, ਤੋਕੜ ਇੱਕ ਬੱਚਿਓਂ ਬਗੈਰ ਆ।
ਠੀਕ ਆ ਜੀ, ਤੇ ਇੱਕ ਆ ਬੱਚੇ ਦੇ ਨਾਲ ਆ ਦੋਸਤੋ ਵੈੜ, ਇਹ ਬੱਚੇ ਵਾਲੀ ਆ।
ਹਾਂ, ਇਹ ਬੱਚੇ ਵਾਲੀ ਆ,
ਤੇ ਇੱਕ ਝੋਟੀ ਆ, ਇਹ ਵੀ ਮੂੰਹ ਦੰਦੀ ਕਿਵੇਂ ਆ?
ਇਹ ਚੌਗੀ ਆ ਮੂੰਹ।
ਚੌਗੀ ਆ ਝੋਟੀ।
ਹਾਂ,
ਲਓ ਦੋਸਤੋ ਸ਼ੁਰੂਆਤ ਇੱਥੋਂ ਹੀ ਕਰ ਲਾਂਗੇ ਆਪਾਂ ਝੋਟੀ ਤੋਂ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲਦੀ ਜਾਊਗੀ। ਬਾਕੀ ਵੀਡੀਓ ਵੱਧ ਤੋਂ ਵੱਧ ਮੇਰਾ ਵੀਰ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਅੱਛਾ ਕੁਲਦੀਪ ਭਾਈ, ਇਹ ਝੋਟੀ ਚੌਗੀ ਆ ਮੂੰਹੋਂ, ਪਹਿਲਾ ਸੂਆ ਸੂਈ ਆ।
ਚੌਗੀ ਮੂੰਹ। ਇਹ ਪਰਸੋਂ ਇੱਥੋਂ ਤੋਂ ਆਈ ਕੁੜੀਆਂ ਨੇ ਖਾਧਾ ਹੀ ਕੁਛ ਨਹੀਂ ਨਾ, ਮਗਰ ਦਾ ਹੀ ਕਰੀ ਜਾਂਦੀ ਜ਼ਿਆਦਾ, ਓਪਰਾ ਜ਼ਿਆਦਾ ਕਰਦੀ ਆ।
ਅੱਛਾ, ਮੂੰਹ ਮਾ ਲਾਇਆ ਨਹੀਂਗਾ। ਅੱਛਾ ਜੀ, ਓਪਰਾ ਕਰਦੀ, ਉਪਰੀ ਥਾਂ ਤੇ ਆਇਆ ਪਸ਼ੂ ਹਨਾ, ਕਈ ਵਾਰ ਪੱਠੇ ਪੁੱਠੇ।
ਦੁੱਧ ਦਾ ਵੀ ਫਰਕ ਕਿੰਨਾ ਹੀ ਪਾ ਗਈ ਸਗੋਂ।
ਅੱਛਾ, ਤੇ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋਏ ਆ?
ਹਾਂ, ਸੂਈ ਮਹੀਨੇ ਦੀ ਹੋਊਗੀ।
ਮਹੀਨੇ ਕੁ ਦੀ ਆ।
ਹਾਂ, ਕੱਟੀ ਮਗਰ।
ਵੈਸੇ ਦੁੱਧ ਵਿਖਾਲਾ ਘੱਟ ਵਿਖਾਉਂਦੀ, ਕਿੰਨਾ ਕੁ ਦੁੱਧ ਇਸ ਵਕਤ?
ਹੁਣ 7 ਕਿਲੋ ਦੁੱਧ ਲਾ ਲੈ ਪੱਕਾ ਦਾ।
7 ਕਿਲੋ।
ਹਾਂ,
ਇਹ ਚਵਾ ਦਾਂਗੇ, ਚਾਹੇ ਕੋਈ ਆਨਲਾਈਨ ਇੱਥੇ ਚੋਲੇ, ਚਾਹੇ ਆਪਦੇ ਉੱਥੇ ਘਰੇ ਮੰਗਾ ਕੇ।
ਓਕੇ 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 ਹੋਊਗੀ।
ਠੀਕ ਆ ਜੀ।
ਹਾਂ, ਭਾਵੇਂ ਕੋਈ ਇਦਾਂ ਮੰਗਾ ਲੇ ਤੇ ਇਦਾਂ ਵੀ ਥਣਾਂ ਦੀ ਗਾਰੰਟੀ ਹੋਊਗੀ।
ਅਬ ਦੋਸਤੋ 7 ਕਿਲੋ। ਹੂੰ
ਥਣ ਵੀ ਅਗਲਾ ਮਗਰਲਾ ਇੱਕੋ ਜਿਹਾ ਹੀ ਦਾ ਦੁੱਧ।
ਹੂੰ ਹੂੰ ਠੀਕ ਹੈ ਜੀ।
ਹਾਂ, ਗੜ ਛਾੜ। ਹਾਂ
ਅਗਲੇ ਪਿਛਲੇ ਦੋਸਤੋ ਜਿਵੇਂ ਵਹਿੜਾਂ ਦੇ ਵਿੱਚ ਦੇਖਦੇ ਆਪਾਂ, ਅਗਲੇ ਪਿਛਲੇ ਦੁੱਧ ਚਵਾਈ ਜਿਹੜੀ ਆ ਦੋਸਤੋ ਇੱਕੋ ਜੀ ਅਗਲੇ ਪਿਛਲੇ ਥਣਾਂ ਦੀ।
ਹਾਂ, ਆ ਪਹਿਲੇ ਪਹਿਲੇ ਚੱਡਾ ਥੋੜਾ ਜਿਹਾ ਨਿੱਘਾ ਰੱਖਦੀ, ਇਹਨੇ ਖਾਧਾ ਕੁਛ ਨਹੀਂ ਨਾ, ਤਾਂ ਹੁਣ ਚੱਡਾ ਥੋੜਾ ਘਟਾ ਗਈ, ਨਹੀਂ ਤੇ ਆਲੇ ਕੜੀ ਜਿਹੜੀ ਦੀ।
ਹਾਂ ਠੀਕ ਆ ਜੀ। ਸੋ ਮੂੰਹ ਮਾ ਘੱਟ ਮਾਰਿਆ, ਠੀਕ ਆ ਜੀ, ਮੂੰਹ ਮਾ ਘੱਟ ਮਾਰਿਆ ਪੱਠਿਆਂ ਨੂੰ, ਨਵੀਂ ਥਾਂ ਤੇ ਆਇਆ ਪਸ਼ੂ।
ਹਾਂ ਹਾਂ, ਜੀ ਨਹੀਂ ਲਾਇਆ ਨੇ ਮਗਰ ਕੱਟੀ।
ਤੇ ਮਗਰ ਕੱਟੀ ਆ ਗਈ। ਲਓ ਮਗਰ ਕੱਟੀ ਆ ਬਈ, ਪਹਿਲਾ ਸੂਆ, ਮੂੰਹੋਂ ਚਾਰ ਦੰਦ, ਬਾਕੀ ਫੇਸ ਕੁਆਲਿਟੀ ਚੰਗੀ ਆ। ਸੋ ਜੀ ਜੂ ਨਹੀਂ ਲਾਇਆਗਾ ਦੋਸਤੋ, ਉਹਦੇ ਕਰਕੇ ਥੋੜਾ ਪੱਠੇ ਪੁੱਠਿਆਂ ਨੂੰ ਮੂੰਹ ਨਹੀਂ ਮਾਰਿਆਗਾ।
ਹਾਂ, ਬਾਕੀ ਕੱਦ ਵੇਖ ਕਿੱਡਾ ਤਗੜਾ ਕੜੀ ਇਹਦਾ, ਦੂਜੇ ਸੂਏ ਬੜੀ ਤਗੜੀ ਬਣ ਜੂਗੀ।
ਹਾਂ, ਕੱਦ ਕੁੱਦ ਵਾਲੇ ਪਾਸਿਓਂ ਕੋਈ ਠੀਕ ਆ ਜੀ। ਹਾਂ, ਸੋ ਝੋਟੀ ਵੇਖੋ, ਲੰਬੀ ਲੰਬੀ ਵੇਖੋ, ਕੱਦ ਕੁੱਦ ਵੇਖੋ, ਬਹੁਤ ਸੋਹਣਾ ਉੱਚਾ ਕੱਦ ਆ।
ਆ
ਤੇ ਮੁਰ੍ਹਾ ਦੇ ਵਿੱਚ ਦੋਸਤੋ ਇਹ ਝੋਟੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਠੀਕ ਆ। ਸੋ 7 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ।
ਹਰਾ 7 ਕਿਲੋ ਦਾ ਨੈਟ ਹੋਊਗਾ।
ਹਾਂ ਠੀਕ ਆ। ਕੁਲਦੀਪ ਵੀਰ ਖੋਲ ਕੇ ਦਿਖਾਈਏ ਮਾੜਾ, ਤੋਰ ਕੇ ਇੱਧਰ ਨੂੰ।
ਹਾਂ,
ਠੀਕ ਹੈ ਜੀ। ਨੈਟ ਦੁੱਧ ਜਿਹੜਾ ਦੋਸਤੋ 7 ਕਿਲੋ ਆ।
ਹਾਂ,
ਵੈਸੇ ਪੱਠੇ ਪੁੱਠੇ ਖਾਣ ਲੱਗ ਪਈ ਤਾਂ ਦੁੱਧੋਂ ਵਧੂਗੀ। ਵੈਸੇ ਬਿਲਕੁਲ ਤੁਸੀਂ ਵੇਖ ਸਕਦੇ ਵੀ ਖੁਰਲੀ ਦੇ ਅੱਗੇ ਪੱਠੇ ਪਾਏ ਆ, ਪਰ ਕਈ ਵਾਰਾਂ ਪਸ਼ੂ ਨਵੀਂ ਜਗ੍ਹਾ ਤੇ ਆ ਕੇ ਘੱਟ ਹੀ ਪੱਠੇ ਪੁੱਠੇ ਨੂੰ ਮੂੰਹ ਲਾਉਂਦਾ। ਕੋਈ 2-4 ਦਿਨ, ਕੋਈ 5 ਦਿਨ, ਕੋਈ ਹਫ਼ਤੇ ਦੇ ਵਿੱਚ ਵਿੱਚ ਜੀਜੂ ਲਾ ਜੂਗੀ ਜਿੱਥੇ ਵੀ ਅੱਗੇ ਗਈ। ਆ ਲਓ।
ਆਈ ਬੜੀ ਝੋਟੀ ਦੀ।
ਹਾਂ, ਬਾਕੀ ਕੁਲਦੀਪ ਚੋਣ ਜਾਣ ਅਗਲੇ ਆ ਕੋਈ ਸਾਈਡ ਸੂਟ ਦਾ ਕੋਈ ਚੱਕਰ?
ਨਾ ਨਾ, ਓਕੇ ਓਕੇ ਹੋਊਗੀ ਤੇਰੇ। ਮੈਂ ਕਿਹਾ ਆਪਾਂ ਪਹਿਲਾਂ ਹੀ ਦੱਸ ਦਿੰਦੇ ਜਦੋਂ ਬਾਅਦ ਘੱਟ ਹੁੰਦੀ ਕੋਈ। ਚੋਣ ਭਾਵੇਂ ਧਾਰ ਹੋਣਾ ਮਾਰੇ ਇਦਾਂ ਮੰਗਾ ਲੇ ਕੋਈ।
ਲਓ ਜੀ, ਠੀਕ ਆ।
ਹਾਂ,
ਸੋ ਹੈ ਦੋਸਤੋ ਪੂਰੀ ਤਸੱਲੀ ਵਾਲੀ ਆ, ਜਿੱਦਾਂ ਮਰਜ਼ੀ।
ਧਾਰਾਂ ਨਹੀਂ ਤੇ ਮਰਾਜ ਦਿਆਂ, ਕੱਟੀ ਛਡਾ ਕੇ ਕੋਈ ਨਹੀਂ ਛੱਡ ਕੇ।
ਤੇ ਧੱਕ ਥੋੜੀ ਜਿਹਾ ਗਾਂਹ ਨੂੰ ਆ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਨਿੱਗਰ ਲੇਵਾ, ਧੱਕ ਗਾਂਹ ਨੂੰ ਆ।
ਹਾਂ, ਆਰ ਪੂਰਾ ਬਾਹਰ ਕੱਢਦੀ ਸੀ, ਹੁਣ ਕਦੀ ਹੁਣ ਕੋਈ ਖਾਦਾ ਕੁਛ ਨਹੀਂ।
ਪਸ਼ੂ ਖਾਊਗਾ ਤੇ ਦੁੱਧ ਉਹਨੇ ਪੈਦਾ ਕਰਨਾ।
ਆਹੋ,
ਪਸ਼ੂ ਪੱਠੇ ਪੁੱਠੇ ਵੇਖੋ ਤੁਸੀਂ ਬਿਲਕੁਲ ਜਿਹੜੇ ਦੋਸਤੋ ਪੱਠੇ ਪੁੱਠੇ ਘੱਟ ਖਾਦੇ, ਉਹਦੇ ਕਰਕੇ ਥੋੜਾ ਪਸ਼ੂ ਦੁੱਧ ਡਾਊਨ ਚੱਲ ਰਿਹਾ। 7 ਕਿਲੋ ਝੋਟੀ ਥੱਲੇ ਦੁੱਧ, ਮਗਰ ਕੱਟੀ ਆ। ਤੇ ਦੇਵਾਂਗੇ ਕਿੰਨੇ ਦੀ ਵੀਰੇ?
ਉਹ ਤਰ੍ਹਾਂ ਭਾਵੇਂ 80 85 ਦੇ ਦਿੰਦੇ, 75,000 ਦੀ ਪਹੁੰਚ ਕਰ ਦਿਆਂਗੇ।
ਆ 75,000 ਦੀ ਪਹੁੰਚ ਕਰ ਦਿਆਂਗੇ ਪੰਜਾਬ ਭਰ ਦੇ ਵਿੱਚ।
ਹਾਂ, ਪਹੁੰਚ ਕਰ ਦਿਆਂਗੇ। ਹਾਂ,
ਲਓ ਜੀ, 75,000 ਦੀ ਦੋਸਤੋ ਪਹੁੰਚ ਪੂਰੇ ਪੰਜਾਬ ਭਰ ਦੇ ਵਿੱਚ, ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਕੋਈ ਭਰਾ ਮੰਗਾ ਸਕਦਾ। ਮਗਰ ਕੱਟੀ ਆ।
ਉਹ ਤਾਂ ਇਹੋ ਜਿਹੀਆਂ ਉਂਤਰਾਂ ਝੋਟੀਆਂ ਲੋਕ 50 50 ਦੀਆਂ ਦੇ ਦਿੰਦੇ ਆ, 50 55 ਦੀਆਂ।
ਹਾਂ, ਨਹੀਂ ਚਲੋ ਕੱਦ ਕੁੱਦ ਦਾ ਵੀ ਗੱਲ ਇਹ ਆ ਵੀ ਦੂਜੇ ਸੂਬੇ ਝੋਟੀ ਕੋਈ ਵੀ ਆ, ਪਹਿਲਾਂ ਨੇ ਤਾਂ ਉਹੀ 8-9 ਕਿਲੋ ਦੁੱਧ ਹੀ ਬੜਾ ਹੁੰਦਾ।
ਹਾਂ, ਹੁਣ ਵੀ ਦੁੱਧ 10 ਕਿਲੋ ਦਊਗੀ ਜਿੱਦਣ ਵੰਡ ਲਾਪੀ ਖਾਣ।
ਹਾਂ, ਤਾਂ ਦੂਜੇ ਸੂਬੇ ਦੋਸਤੋ ਅਸਲ ਦੇ ਵਿੱਚ ਝੋਟੀਆਂ ਬਣਦੀਆਂ ਜਾ ਕੇ।
ਹਾਂ
ਆਹ ਦੇਖੋ, ਠੀਕ ਆ। ਅੱਛਾ ਕੁਲਦੀਪ ਭਾਈ, ਅੱਗੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੈੜ ਆ, ਇਹਦਾ ਸੂਆ ਕਿੰਨਾ?
ਹਾਂ, ਇਹਦਾ ਦੂਜਾ ਸੂਆ।
ਠੀਕ ਆ ਜੀ।
ਹਾਂ,
HF ਦੇ ਵਿੱਚ ਦੋਸਤੋ ਇਹ ਵੈੜ ਆ ਗਈ ਕ੍ਰੋਸ ਅੰਗ ਦੇ ਵਿੱਚ। ਮਗਰ ਕੀ ਹੈ ਬੱਚਾ?
20 ਦਿਨ ਸੂਈ ਨੂੰ ਹੋ ਗਏ ਨੇ ਬੱਚਾ ਮਗਰ, 20 ਦਿਨ ਹੋ ਗਏ ਨੇ।
ਕਿੰਨੇ ਦਿਨਾਂ ਦੀ ਸੂਈ ਹੈ? 20 ਦਿਨਾਂ ਦੀ ਸੂਈ ਹੈ, ਠੀਕ ਆ ਜੀ।
20 ਲਾ ਲੇ ਭਾਵੇਂ ਕੋਈ 25 ਲਾ ਲੇ, ਭਾਵੇਂ 15 ਲਾ ਲੇ।
ਸੂਆ ਦੂਜਾ ਹੀ ਹੈ।
ਹਾਂ, ਸੂਆ ਦੂਜਾ,
ਲਓ ਜੀ, ਸੂਆ ਜਿਹੜਾ ਦੋਸਤੋ ਓਰੀਜਨਲ ਵੀਰ ਦੱਸ ਰਿਹਾ ਵੀ ਦੂਜਾ ਹੀ ਆ। ਕੋਈ 20 ਕੁ ਦਿਨਾਂ ਦਾ ਕੋਈ ਭਰਾ ਮੰਨ ਲਿਆ ਐਸਟੀਮੇਟ, 20 ਕੁ ਦਿਨਾਂ ਦੀ ਸੂਈ ਆ।
ਬਾਕੀ ਹੈਗੀ ਠੰਡੀ ਆ। ਚੱਲ ਆਰਾਮ ਰਾਹ ਹੀ ਦੇਣੇ ਆ।
ਬਾਕੀ ਆ ਵੇਖੋ ਤੁਸੀਂ ਚਾਰੇ ਥਣ। ਆ ਲਓ ਜੀ, ਆ ਮਗਰਲੇ ਥਣਾਂ ਦਾ ਭਰਾ ਵੇਖੋ, ਠੀਕ ਹੈ ਜੀ। ਅਗਲੇ ਅਗਲੇ ਥਣ ਮਾਰਿਆ ਜੀ ਧਾਰ, ਇਹ ਅਗਲੇ ਥਣ ਆ ਜੀ, ਠੀਕ ਹੈ ਜੀ। ਤੇ ਦੁੱਧ ਫਿਰ ਕੁਲਦੀਪ ਹੁਣ 20 ਦਿਨਾਂ ਦੀ ਸੂਈ ਹੈ, ਕਿੰਨਾ ਦੁੱਧ ਚਵਾ ਦਈਏ ਇਹਦੇ ਥੱਲੇ?
ਇਸ ਲਈ 10 ਕਿਲੋ ਦੁੱਧ ਨੈਟ ਹੋਊਗਾ।
10 ਤੋਂ ਕਿਤੇ ਨਹੀਂ 8 ਰਹਿ ਜਾਊਗਾ, 10 ਹੀ ਹੋਊਗਾ।
ਨਹੀਂ, 8 ਕਿਲੋ ਰਹਿ ਜਾਊਗਾ, 10 ਹੋਊਗਾ। ਜੇ ਠੰਡ ਪੈਣ ਲੱਗ ਪਈ ਦੁੱਧ 15 ਹੀ ਦਊਗੀ।
ਹਾਂ, ਇਹ ਵੀ ਗਰਮੀ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਗਰਮੀ ਬਹੁਤ ਜ਼ਿਆਦੀ ਆ, ਗਰਮੀ ਬੜੀ ਜ਼ਿਆਦੀ ਆ। ਗਰਮੀ ਨਾਲ ਕਿਹੜੀ ਅੱਧੇ ਹੋ ਗਏ ਡੰਗਰ।
ਲਓ ਦੋਸਤੋ, 10 ਕਿਲੋ ਦੁੱਧ 20 ਦਿਨਾਂ ਦੀ ਸੂਈ ਆ, ਦੁੱਧੋਂ ਕਰਮ ਵਾਲੀ ਆ ਜਾਊਗੀ ਤਾਂ ਠੀਕ ਆ। ਬਾਕੀ ਗਰਮੀ ਆ, ਸਾਰੇ ਵੀਰਾਂ ਨੂੰ ਪਤਾ ਹੀ ਆ, ਬਹੁਤ ਜ਼ਿਆਦਾ ਸੇਕ ਨਿਕਲਿਆ ਪਿਆ। ਵੈਸੇ ਪਸ਼ੂ ਵੀ ਕਿੱਥੇ ਕੀ ਕਰਨ, ਤੇ ਦੁੱਧੋਂ ਵੱਧ ਜੂਗੀ, ਥੋੜਾ ਜਿਹਾ ਮੀਂਹ ਮੂੰਹ ਪੈ ਗਿਆ, ਦਿਨ ਫਰਕੇ ਹੋ ਗਏ।
ਅੱਤੇ ਇਹਨੂੰ ਕਾ ਸਾਹਮਣੇ ਮਾੜੀ ਓਏ, ਇਹਨੂੰ ਉਹ ਕੁੰਡੇ ਦਾ ਮੰਨ ਤੇ ਮਾਰਦੀ ਬੱਚੇ ਨੂੰ।
ਤੇ 10 ਕਿਲੋ ਦੁੱਧ ਇਸ ਵੈੜ ਦੇ ਥੱਲੇ 20 ਦਿਨਾਂ ਦੀ ਸੂਈ ਆ, ਬੱਚਾ ਮਗਰ, ਦੂਜਾ ਸੂਆ ਕ੍ਰੋਸ ਅੰਗ ਦੇ ਵਿੱਚ। ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚੇ ਦਿਖਾਤਾ। ਸੋ ਕਿਸੇ ਵੀਰ ਨੇ ਬਿਲਕੁਲ ਆਪਣੀ ਦੋ ਟਾਈਮ ਤਸੱਲੀ ਕਰਨੀ ਹੋ, ਤੁਸੀਂ ਘਰ ਆਣ ਕੇ ਕਰ ਲਿਓ।
ਠੰਡੀ ਸੀਟ ਤੇ ਬੜੀ ਭਾਵੇਂ ਏਦਾਂ ਹੀ ਪੈ ਜਾ। ਇਹਨੂੰ ਵੀ ਲੈ ਲੈ ਪਰਵਾਹ ਕਿਤੇ ਕੋਈ ਲੈ।
ਹਾਂ ਲਓ ਜੀ, ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਕੋਈ ਵੀ ਕਿਸੇ ਰਕਮ ਦੀ ਆ। ਵੇਖੋ, ਇਸੇ ਤਰ੍ਹਾਂ ਬੈਠ ਕੇ ਤੁਸੀਂ ਚਵਾਈ ਕਰ ਲਿਓ, ਠੀਕ ਆ। ਤੇ ਬਾਕੀ ਪਲੀ ਸੰਭੀ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ, ਮੀਡੀਅਮ ਤੋਂ ਪਲੱਸ ਹਾਈਟ ਆ। ਆਮ ਜਿਹੜੀਆਂ ਦੋਸਤੋ ਨਾਰਮਲ ਵਹਿੜਾਂ ਆਪਾਂ ਦੇਖਦੇ ਆ, ਮੀਡੀਅਮ ਤੋਂ ਪਲੱਸ ਹਾਈਟ, ਪੂਰੀ ਜੰਮੀ ਪਲੀ ਆ। ਵੇਖੋ ਪੂਰੀ ਗੋਲ ਤੇ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਅੱਛਾ ਵੀਰ ਕੁਲਦੀਪ, ਕੀ ਕਰਦੇ ਮੰਗ ਇਹਦੀ, ਕੀ ਡਿਮਾਂਡ ਕਰਦੇ ਆ?
ਇਹਦੀ 35,000 ਚ ਪਹੁੰਚ।
35,000 ਚ ਪਹੁੰਚ।
ਹਾਂ
ਲਓ ਜੀ, 35,000 ਦੇ ਵਿੱਚ ਦੋਸਤੋ ਪਹੁੰਚ ਹੋ ਜੂਗੀ। ਬਾਕੀ ਆ ਵੱਛਾ ਤੁਸੀਂ ਵੇਖ ਲਓ, ਠੀਕ ਆ ਜੀ। ਸੋ 20 ਦਿਨਾਂ ਦਾ ਕੋਈ 25 ਦਾ, ਬਾਕੀ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਆਹ ਬੱਚੇ ਤੋਂ ਤੁਸੀਂ ਐਸਟੀਮੇਟ ਲਾ ਲਿਓ, 20 ਕੁ ਦਿਨ ਕੋਈ ਮੰਨ ਲਏ, 25 ਦਿਨ ਮੰਨ ਲਏ, 10 ਕਿਲੋ ਦੁੱਧ ਤੇ ਚੱਲ ਰਹੀ ਆ, ਤਾਂ 35,000 ਦੇ ਵਿੱਚ ਘਰ ਤੱਕ ਪਹੁੰਚ ਹੋ ਜੂਗੀ ਤੁਹਾਡੇ, ਠੀਕ ਆ।
ਹਾਂ, ਭਾਵੇਂ ਕੋਈ ਇਦਾਂ ਮੰਗਾ ਲੇ, ਭਾਵੇਂ ਕੋਈ ਚਵਾ ਕੇ ਆਪਦੀ ਲੈ ਲੇ।
ਠੀਕ ਹੈ ਜੀ। ਅੱਛਾ
ਭੂਰ ਛਿੱਟੇ ਦੀ ਥਣਾਂ ਦੀ ਵੱਧ ਘੱਟ ਦੀ ਗਾਰੰਟੀ ਹੋਊ ਫੁੱਲ।
ਠੀਕ ਹੈ ਜੀ। ਬਾਕੀ ਭੂਰ ਭਰ ਤਾਂ ਉਹ ਤਾਂ ਆਪਾਂ ਚੈੱਕ ਕਰਾ ਹੀ ਦਿੱਤੇ ਆ, ਉਹ ਕੋਈ ਵੀਰ ਆਪਦੀ ਵੀਡੀਓ ਦੇ ਵਿੱਚ ਤਸੱਲੀ ਨਾਲ ਬਿਲਕੁਲ ਵੇਖ ਲੇ।
ਹਾਂ,
ਆਹ ਤੋਕੜ ਆ ਗਿਆ ਨਾਗ, ਠੀਕ ਹੈ ਜੀ।
ਇਹ ਤੋਕੜ
ਤੋਕੜ ਆ ਦੋਸਤੋ, ਦੋਗਲੀ, ਠੀਕ ਹੈ, ਦੋਗਲੀ ਵੈੜ ਆ ਤੇ ਹਾਈਟ ਦੀ ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ ਜੀ, ਦਰਮਿਆਨੀ ਹਾਈਟ ਆ।
ਜਰਸੀ ਸਾਹੀਵਾਲ ਕਰਾਓ ਸੀ।
ਤੇ ਤੋਕੜਾ ਕਿੰਨਾ ਦੁੱਧ ਵੀਰ ਕੁਲਦੀਪ ਦੇ ਥੱਲੇ?
4 ਕਿਲੋ, ਭਾਵੇਂ 5 ਹੋਵੇ ਆਪਾਂ 4 ਕਰਕੇ ਦੇਣੀ ਦੋਵੇਂ ਟਾਈਮ ਹੀ, ਪਹਾੜੇ ਤੇ ਪਹਾੜੇ ਤੇ ਇਦਾਂ ਹੀ।
4 ਕਿਲੋ ਦੋਵੇਂ ਟਾਈਮ ਮਿਲਦੀ ਆ ਪਹਾੜੇ ਪੂੜੇ ਤੇ ਇਸੇ ਤਰ੍ਹਾਂ ਥਾਪੀ ਤੇ, ਠੀਕ ਹੈ ਜੀ। ਅੱਗੇ ਬਣੀ ਬੁਣੀ ਸੌਰੀ ਤੇ ਨਹੀਂ
ਬਣੀ ਤਾਂ ਹੈਗੀ ਆਂਦੇ ਮਹੀਨਾ ਡੇਢ ਹੋ ਗਿਆ, ਪਰ ਗਰੰਟੀ ਕੋਈ ਨਹੀਂ।
ਹਜੇ, ਚਲੋ ਚੈੱਕ ਚੁੱਕ ਜਦੋਂ ਆਉਂਦੀ ਨੀ ਗੀ, ਚਲੋ ਠੀਕ ਹੈ ਜੀ।
ਹਾਂ ਨਾ ਚੈੱਕ ਤਾਂ ਹੋਣੀ ਆ।
4 ਕਿਲੋ ਭਰਾਵੋ ਦੁੱਧ, 4 ਕਿਲੋ ਦੁੱਧ ਇਸ ਗਾਂ ਦੇ ਥੱਲੇ।
ਨਿਕਲ ਆਵੇ ਤਾਂ ਉਹਨਾਂ ਦੀ ਕਿਸਮਤ ਆ।
ਬਾਕੀ ਤੁਸੀਂ ਵੇਖ ਸਕਦੇ ਤੋਕੜਾ, ਸਮਾਂ ਕੋਈ ਆਪਦਾ ਵੀਰ ਮੰਨ ਲਏ ਕਿੰਨਾ ਵੀ ਹੋ ਸਕਦਾ, ਕਿਉਂਕਿ ਬਣੀ ਸੌਰੀ ਅੱਗੋਂ ਕਿਸੇ ਨੇ ਵੇਰਵਾ ਪਾਇਆ ਵੀ ਮਹੀਨੇ ਦੀ 20-25 ਦਿਨਾਂ ਦੀ ਜੋ ਵੀ ਦੱਸਿਆ, ਪਰ ਫਿਲਹਾਲ ਤੁਸੀਂ ਜਿਹੜਾ ਖਾਲੀ ਮੰਨ ਕੇ ਹੀ ਸੌਦਾ ਕਰਿਓ ਦੁੱਧ ਦੇ ਹਿਸਾਬ ਨਾਲ, ਠੀਕ ਆ। 4 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਹੈ, ਦੋ ਉਸ ਟਾਈਮ ਦੋ ਉਸ ਵੇਲੇ।
ਚਾਹ ਪਾਣੀ ਵਾਲਾ ਕੋਈ ਲੂਗਾ,
ਹਾਂ
ਚਾਰ ਚਿੱਠੀ ਕਰੂਗੀ।
ਠੀਕ ਆ। ਅੱਛਾ ਵੀਰ ਕੁਲਦੀਪ, ਇਹ ਕਿੰਨੇ ਕੁ ਦੀ?
ਇਹਦੀ 10,000 ਚ ਪਹੁੰਚ, ਜੇ ਕੋਈ ਜੋੜੀ ਲਵੇ ਤੇ 40,000 ਦੀ।
ਤੇ ਜੇ ਪੰਜਾਬ ਦੇ, ਮੈਂ ਕਿਹਾ ਜੇ ਕੱਲੀ ਮੰਗਾਏ ਪੰਜਾਬ ਦੇ ਦੂਜੇ ਕੋਨੇ 'ਚ ਲਈ ਤੇ ਇਹਦਾ ਹੈਂ
ਕੋਈ ਨਹੀਂ, ਜਿੱਥੇ ਮਰਜ਼ੀ ਲੈ ਜਾ ਕੇ, ਜਦੋਂ ਆਪਾਂ ਪਹੁੰਚ ਕਰਤੀ ਅਗਲੇ ਦੇ ਘਰੇ ਜਾਊਗੀ, ਭਾਵੇਂ ਜੇ ਬਚੇ ਨਾ ਬਚੇ।
ਹਾਂ, ਭਾਵੇਂ ਕੱਲੀ ਮੰਗਾਵੇ, ਭਾਵੇਂ ਕਿਸੇ, ਭਾਵੇਂ ਆ ਬਾਕੀ ਕਿਸੇ ਪਸ਼ੂ ਨਾਲ ਕੋਈ ਪਾ ਲੇ।
ਹਾਂ, ਭਾਵੇਂ ਕੱਲੀ ਮੰਗਾ ਲਿਓ। ਹਾਂ, ਜੇ ਆ ਜੋੜਾ ਕੋਈ ਲਊ ਫਿਰ 40,000 ਦਾ,
ਲਓ ਵੀ 10,000 'ਚ। ਆਹ ਇਹ ਵੀ ਡਿਸਕਾਊਂਟ ਹੈਗਾ ਨਾ।
ਉਦਾਂ 45 ਦੀਆਂ ਬਣਦੀਆਂ, ਇਹਦਾ 40,000 ਦਾ।
ਆਹ 40,000 ਦਾ ਜੋੜਾ।
ਹਾਂ,
ਲਓ ਵੀ ਅਬ ਦੋਸਤੋ ਕਿਸੇ ਨੇ ਨਾਲ ਪਾਉਣੀ ਹੈ ਵੀਰ ਨੇ, ਚਲੋ ਕੋਈ 4 ਕਿਲੋ ਦੁੱਧ ਦਿੰਦੀ ਆ, ਤੇ ਜੇਕਰ ਸਫ਼ਰ ਵੇਖ ਕੇ ਵੀ ਤੁਸੀਂ ਪਾਉਣੀ ਆ ਵੀ ਕਿਸੇ ਵੀਰ ਦਾ ਇਸ ਵੈੜ ਦਾ ਸੌਦਾ ਹੁੰਦਾ, ਉਹ ਵੀ ਕੋਈ ਲਾਗੇ ਬੰਨੇ ਵਾਲਾ ਵੀਰ ਲੈਂਦਾ ਤੇ ਇੱਕੋ ਬਿਲਕੁਲ ਜਿਹੜੀ ਦੋਸਤੋ ਗੱਡੀ ਦੇ ਵਿੱਚ ਪਸ਼ੂ ਪੈ ਕੇ ਤੁਹਾਡੇ ਘਰ ਤੱਕ ਪਹੁੰਚ ਜਾਣਗੇ।
ਆ ਆਫ ਫਰੀ ਅੱਜ।
ਤੇ ਇਹ 10,000 ਦੀ ਆ, 4 ਕਿਲੋ ਦੁੱਧ। ਬਾਕੀ ਇੱਧਰਲੇ ਪਾਸੇ ਕੁਲਦੀਪ ਆ ਗਈ ਵੀਰ, ਆ ਜਿਹੜੀ ਆਪਣੇ ਕੋਲ ਸਾਹੀਵਾਲ ਆ ਗਈ ਆ।
ਹਾਂ,
ਤਾਂ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਆ, ਸਾਹੀਵਾਲ ਤੇ ਕੋਈ ਵੀ ਰਾਠੀ ਦਾ ਥੋੜਾ ਜਿਹਾ ਜਾਂ ਗਰਲੈਂਡੋ ਦਾ ਥੋੜਾ ਜਿਹਾ ਕ੍ਰੋਸ ਤੁਸੀਂ ਮੰਨ ਸਕਦੇ ਜੀ। ਕੱਦ ਕੁੱਦ ਵੇਖੋ, ਪੂਰੀ ਮਜ਼ਬੂਤ, ਲੰਬੀ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ।
ਪੂਰੀ ਨਖਰਾ।
ਇਹ ਸੂਆ ਕਿੰਨਵਾਂ ਸੂਰੀ ਅੱਗੇ?
ਦੂਜਾ ਸੂਆ।
ਦੂਜਾ, ਠੀਕ ਆ ਜੀ। ਤੇ ਦਿਨ ਦੇ ਵੀ ਕੁਲਦੀਪ ਕਿੰਨੇ ਕੁ ਬਾਕੀ ਪਏ?
ਹਫਤਾ ਲੈ ਜੂਗੀ।
ਹਫ਼ਤਾ ਕੁ ਲੈ ਜਾਓ। ਐ ਟਿੱਪਣ ਇੱਕ ਨੰਬਰ ਆਈ ਆ।
ਟਿੱਪਣ ਓਕੇ, ਜਿੱਦਾਂ ਮੋਗਾ ਹੁੰਦਾ ਇਦਾਂ ਹੋਊਗੀ।
ਆ ਠੀਕ ਹੈ ਜੀ, ਠੀਕ ਹੈ।
ਥਣ ਵੇਖ ਲਾ ਕੇ ਕਰੀਏ ਇਹਨੂੰ, ਮੱਝਾਂ ਵਾਲਾ ਥਣ ਲੱਗਾ।
ਹਾਂ, ਆਹ ਦੇਖੋ, ਆਹ ਲਓ, ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ।
ਇਹ ਉਹ ਉਦਾਂ ਹੀ ਥੱਲੇ ਬਹਿੰਦੇ ਸੀ, ਆਪਣੇ ਤੋਂ ਥੋੜਾ ਜਿਹਾ ਡਰਦੀ ਹਲੇ।
ਹਾਂ ਠੀਕ ਹੈ ਜੀ।
ਹਾਂ, ਉਹਨਾਂ ਨੇ ਉਦਾਂ ਹੀ ਤਪਾਤੀ।
ਲਓ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਦੂਜਾ ਸੂਆ। ਬਾਕੀ ਥਣ ਲੇਵਾ ਵੇਖੋ, ਬਹੁਤ ਵਧੀਆ ਥਣ ਲੇਵਾ।
ਦੁੱਧ ਪਹਿਲੇ ਨੇ 15-16 ਕਿਲੋ ਦਿੱਤਾ, ਐਰਕੀ ਆਦਾ ਭਈ 17-18 ਕਿਲੋ ਦੁੱਧ ਦਊਗੀ।
ਐਤਕੀ ਦਊਗੀ ਫਿਰ ਹੈ।
ਹਾਂ, ਇੰਨਾ ਦੇ ਦੂਗੀ।
ਅੱਛਾ ਠੀਕ ਆ ਜੀ।
ਬਾਕੀ ਦੂਜੀਆਂ ਗਾਵਾਂ ਘਰ ਦੀਆਂ, ਇਹ ਵੇਲਾ ਮਾਸਾ ਨਹੀਂ ਕਰਦੀ।
ਹਾਂ, ਕ੍ਰੋਸ ਅੰਗ ਦੇ ਵਿੱਚ ਆ, ਨਾਲੇ ਸਾਹੀਵਾਲ ਦਾ ਵਿੱਚ ਕ੍ਰੋਸ ਆ।
ਹਾਂ, ਉਹਦਾ ਉਹ ਤੇ ਉਦਾਂ ਹੀ ਬਹਿ ਜਾਂਦੇ, ਤੇ ਆਪਣਾ ਥੋੜਾ ਜਿਹਾ ਡਰਦੀ ਆ।
ਤੇ ਹਾਂ, ਬਾਕੀ ਪੂਰੀ ਜੰਮੀ ਪਲੀ ਆ ਦੋਸਤੋ।
ਹਾਂ,
ਆ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆਪਾਂ, ਲੇਵਾ ਵੇਖੋ। ਦੇਣਾ ਜੇ ਕਿੰਨੇ ਦੱਸਿਆ, 5 ਲੈ ਜੂਗੀ।
ਹਫਤਾ ਲੈ ਜੂਗੀ ਆ, ਸਾਰੇ ਕੱਢ ਜਾਣੇ ਆ ਆੜੇ ਆ ਲੜ ਸਾਰੇ ਕੱਢਣੇ ਨੇ।
ਹਾਂ ਹਾਂ, ਲਓ ਜੀ, ਹਫਤਾ ਕੁ ਦੋਸਤੋ ਲੈ ਜੂਗੀ, ਠੀਕ ਆ।
ਹਾਂ,
ਹਫਤੇ ਕੁ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰਿਓ। ਹਾਂ, ਬਾਕੀ ਲੇਵਾ ਲੂਆ ਬੜਾ ਵਧੀਆ ਬਣਾਉਣਾ ਕਰਮ ਵਾਲੀ ਨੇ। ਥਣ ਵੇਖੋ ਤੁਸੀਂ, ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਰੋਗ ਰੋਗ ਥਣ। ਤੇ ਆਹ ਲਿਓ।
ਥਾਂ ਤੇ ਮਗਰ ਬਾਲਟੀ ਮਗਰੋਂ ਰੱਖਣਗੇ, ਪਹਿਲੋਂ ਭਰ ਜਾ ਕਰਨੀ ਇਹ, ਇੰਨੀ ਚਵਾਈ ਹੈ।
ਹਾਂ ਬਿਲਕੁਲ ਬਿਲਕੁਲ।
ਥਾਣਾ ਦੇ ਸਿਰ ਤੇ ਚਵਾਈ ਆਉਣੀ ਹੈ।
ਲਓ ਦੋਸਤੋ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾਉਣੇ ਆਪਾਂ। ਬਾਕੀ ਹੈ ਪੂਰੀ ਜੰਮੀ ਪਲੀ ਹੈ, ਠੀਕ ਆ ਜੀ।
ਆ ਜਾ, ਆ ਰੱਸੇ ਦਾ ਕਰਦੀ ਥੋੜਾ ਜਿਹਾ ਲੈ। ਆ ਜਾ।
ਆਹ ਦੇਖੋ, ਲਓ ਵੀ ਕਰੋ ਦੋਸਤੋ ਚੈੱਕ। ਬਹੁਤ ਸੋਹਣਾ ਤੇ ਪੂਰਾ ਟਿਕਾਣੇ ਦਾ ਦੋਸਤੋ ਲੇਵਾ ਥਣ ਲੱਗਾ ਕਰਮ ਵਾਲੀ ਨੂੰ। ਤੇ ਕੱਦ ਕੁੱਦ ਦੀ ਪੂਰੀ ਨਿੱਗਰ ਤੇ ਵਜਨ ਪੂਰਾ ਇਸ ਵੈੜ ਦਾ ਵੀ, ਠੀਕ ਆ। ਹਾਂ
ਕਈ ਵੀਰ ਭਰਾ ਇਦਾਂ ਦੀਆਂ ਮੰਗਦੇ ਆ ਨਾ ਵੀ ਸਾਨੂੰ ਕ੍ਰੋਸ ਚ ਚਾਹੀਦੀਆਂ।
ਹੂੰ ਆ ਬਿਲਕੁਲ ਜੀ, ਬੜੀ ਡਿਮਾਂਡ ਹੈ ਇਹਨਾਂ ਵੈੜਾਂ ਦੀ ਵੀ।
ਹਾਂ, ਇਹ ਹਿਸਾਬ ਨਾਲ ਮੱਝਾਂ ਵਾਲਾ ਹਿਸਾਬ ਹੁੰਦਾ ਏ।
ਮੱਝਾਂ ਫੈੜ ਵੀ ਪਤਾ ਨਹੀਂ ਕਰਮ ਵਾਲੀਆਂ ਕਿੰਨਾ 5-5 6-6 ਪਾ ਦਿੰਦੀਆਂ ਨੇ।
ਹਾਂ
ਤੇ ਅੱਛਾ ਕੁਲਦੀਪ ਵੀਰ, ਗੱਭਣ ਆ ਵੈੜ, ਚਲੋ ਕੋਈ ਉਹੀ ਆ, ਕਿਸੇ ਨੇ ਸਾਹਮਣੇ ਸੁੱਤਣੀ ਅਜੇ 5-6 ਦਿਨ ਸਵਾਉਣੀ ਸਵੂਣੀ, ਤੇ ਆਪਾਂ ਕਿੰਨੇ ਦੀ ਪਹੁੰਚਾ ਦਈਏ ਫਿਰ ਦੇਣੀ?
ਹਾਂ, 55,000 ਦੀ ਪਹੁੰਚ ਆ, ਉਦਾਂ ਤੇ ਭਾਵੇਂ 60,000 ਦੀ ਆ, 55 ਦੀ ਪਹੁੰਚ ਜੂਗੀ ਇਹਦੀ।
55 ਦੀ, ਠੀਕ ਆ। ਲਓ ਵੀ ਦੋਸਤੋ ਪੰਜਾਬ ਭਰ ਦੇ ਵਿੱਚ ਕੰਡੀਸ਼ਨ ਉਹੀ ਰਹੂਗੀ, ਪਸ਼ੂ ਕੋਈ ਵੀ ਖਰੀਦੋ ਪੰਜਾਬ ਭਰ ਦੇ ਵਿੱਚ ਦੋਸਤੋ ਪਹੁੰਚ ਆ ਤੁਹਾਡੇ ਘਰ ਤੱਕ। ਪਰ ਨਰਕ ਪਰਖਾ ਤਸੱਲੀ ਕਰਨੀ ਆਪਣੇ ਹੱਥ ਕਿਸੇ ਵੀਰ ਨੇ, ਉਹ ਤੁਹਾਡੀ ਜ਼ਿੰਮੇਵਾਰੀ ਆ, ਇੱਥੇ ਆਣ ਕੇ ਆਪਦੀ ਕਰ ਲਓ। ਤੇ ਪਹੁੰਚ ਜਿਹੜੀ 55,000 ਚ ਆ।
ਜਾਂ ਬੰਦਾ ਕੋਈ ਆਨਲਾਈਨ ਮੰਗਾਵੇ, ਆਪਦੇ ਘਰੇ ਲਾ ਕੇ ਆਪਦੀ ਟਿੱਪ ਲਿਆ ਆਪਦੀ।
ਹਾਂ, ਠੀਕ ਆ,
ਜੇ ਕੋਈ ਵੱਧ ਘੱਟ ਹੋਵੇ ਤੇ ਗਾਂ ਆਪਣੀ।
ਠੀਕ ਆ ਜੀ।
ਹਾਂ ਆਹੋ।
ਲਓ ਜੀ ਦੋਸਤੋ, ਇਹ ਵੀ ਨਾਲ ਬਾਈ ਕੁਲਦੀਪ ਆਂਦਾ ਵੀ ਆਪਦੇ ਘਰੇ ਤਿੱਪ ਲਏ ਕੋਈ ਵੀਰ ਉਸੇ ਵੇਲੇ ਲਾਉਣ ਦੇ ਦੌਰਾਨ ਉਸੇ ਵੇਲੇ, ਠੀਕ ਆ ਜੀ। ਇਹ ਨਹੀਂ ਹੈਗਾ 5-7 ਦਿਨਾਂ ਬਾਅਦ ਮੇਰਾ ਕੋਈ ਵੀਰ ਲਾਂਭਾ ਦਿੰਦਾ ਰਹੇ।
ਹਾਂ
ਇਹ ਜਿਹੜੀ ਤੁਹਾਡੀ ਜ਼ਿੰਮੇਵਾਰੀ ਆ, ਲਾਉਂਦਿਆਂ ਸਾਰ ਤਿੱਪ ਕੇ ਪਸ਼ੂ ਕਿਸੇ 'ਚ ਕੋਈ ਦਿੱਕਤ ਨਿਕਲਦੀ ਆ ਦੱਸਣ ਮੁਤਾਬਕ।
ਇਹ ਤਾਂ ਸਮੁੰਦਰ ਹੈ, ਇਹਨਾਂ ਦਾ ਪਤਾ ਹੀ ਕੋਈ ਨਹੀਂ, ਇਹਨਾਂ ਦਾ ਨਹੀਂ ਪਤਾ ਕੋਈ ਵੀ।
ਹਾਂ ਬਿਲਕੁਲ।
ਹੁਣ ਆਪਾਂ ਵਧੀਆ ਭਰਾ ਕੇ ਪੂਰੀ ਤਿੱਪ ਕੇ ਲਈ ਆ।
ਅੱਛਾ ਕੁਲਦੀਪ ਭਾਈ, ਅੱਗੇ ਆ ਜਰਸੀ ਬਲੈਕ ਰੰਗ ਦੇ ਵਿੱਚ ਆ ਗਈ ਆ।
ਹਾਂ ਜਰਸੀ
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਮੂੰਹੋਂ ਦੰਦੀ ਖੀਰੀ ਆ।
ਇਹ ਖੀਰੀ ਵਾਲੇ ਮੂੰਹ।
ਕੱਲੀ ਕਹਿਣ ਵਾਲੀ ਗੱਲ ਤੇ ਨਹੀਂ ਕੁਲਦੀਪ, ਵਿਖਾਈ ਮਾੜਾ ਜਿਹਾ।
ਕਹਿਣ ਵਾਲੀ ਗੱਲ ਨਹੀਂ, ਤੈਨੂੰ ਵਿਖਾਉਣਾ।
ਆਹੋ, ਆਹ ਲਓ ਜੀ, ਆਹ ਕਰੋ ਚੈੱਕ।
ਇਧਰ ਆ, ਨਹੀਂ ਖਲੋਇਆ ਇਹ ਕਰਦੀ ਲੈ
ਲਓ ਜੀ, ਲਓ ਜੀ, ਆਹ ਕਰੋ ਚੈੱਕ, ਠੀਕ ਆ।
ਦੁੱਧ ਵਾਲੇ ਦੰਦ ਲੈ।
ਲਓ ਜੀ, ਠੀਕ ਹੈ, ਦੁੱਧ ਦੰਦੀ ਆ ਦੋਸਤੋ, ਖੀਰੀ ਵੱਛੀ ਆ। ਬਾਕੀ ਤੁਸੀਂ ਨਸਲ ਬਰੀਡ ਚੈੱਕ ਕਰੋ, ਛੋਟੀ ਬੂਥੀ, ਛੋਟੇ ਕੰਨ, ਬੋਦੀ, ਠੀਕ ਆ ਜੀ। ਆਹ ਵੇਖੋ, ਤੇ ਕੱਦ ਕੁੱਦ ਵੀ ਬੜਾ ਸੋਹਣਾ ਵੱਛੀ ਦਾ, ਇੱਕ ਰੰਗ ਆ, ਕੁਝ ਕੁ ਲੇਵਾ ਬਹਾਨਾ ਜਿਹੜਾ ਦੋਸਤੋ ਬਲੈਕ ਸਪੋਰਟ ਤੁਹਾਨੂੰ ਨਜ਼ਰ ਆਉਣਗੇ। ਬਾਕੀ ਚਾਰ ਥਣ ਆਹ ਕਰੋ।
ਠੰਡੀ ਸੀਲ ਤੇ ਬੜੀ ਆ।
ਲੈ ਵੀਰ ਕੁਲਦੀਪ, ਇੱਕ ਵਾਰੀ ਬਾਹਰ ਕੱਢ ਕੇ ਦਿਖਾਈਏ ਆਪਾਂ ਭਰਾਵਾਂ ਨੂੰ।
ਦੁੱਧ ਪਹਿਲਾਂ ਨਹੀਂ ਦੇ ਦੂਗੀ, 15-16 ਕਿਲੋ ਦੁੱਧ ਭਰ ਦੂਗੀ ਇਹ ਵੀ।
ਹਾਂ,
ਆਇਆ ਨਹੀਂ
ਵੱਛੀ ਬੜੀ ਪਿਆਰੀ ਹੈ ਦੋਸਤੋ, ਵੈਸੇ ਬੜੀ ਟਿਕਾਣੇ ਤੇ ਆ ਕੇ ਕਰਮਾਂ ਵਾਲੀ ਸੂਣ ਲੱਗੀ ਹੈ। ਜੇ ਖੀਰੀ ਵੱਛੀ ਆ, ਕੋਈ ਦੰਦ ਨਹੀਂ ਭੰਨਿਆ, ਤੇ ਦੁੱਧ ਦੰਦ ਉਹ ਵੀ ਆਪਾਂ ਤੁਹਾਨੂੰ ਚੈੱਕ ਕਰਾਤਾ ਵਿੱਚੇ ਵੀਡੀਓ ਦੇ। ਤਸੱਲੀ ਨਾਲ ਇੱਕ ਵਾਰੀ ਵੀਡੀਓ ਵੇਖ ਲਿਆ ਕਰੋ, ਪਸ਼ੂ ਖਰੀਦਣ ਤੋਂ ਪਹਿਲਾਂ ਇੱਕ ਵਾਰੀ ਪੂਰੀ ਜਾਣਕਾਰੀ ਤੇ ਫੁੱਲ ਵੀਡੀਓ ਤਸੱਲੀ ਨਾਲ ਦੇਖ ਲਿਆ ਕਰੋ। ਬਾਅਦ ਵਿੱਚ ਓਨਰ ਦੇ ਨਾਲ ਚਾਹੇ ਵਪਾਰੀ ਵੀਰ ਦੇ ਨਾਲ ਤੁਸੀਂ ਗੱਲਬਾਤ ਕਰਨੀ ਹੁੰਦੀ ਹੈ ਜਾਂ ਸਾਈ ਬਿਆਨਾ ਪਾਉਣਾ ਹੁੰਦਾ, ਉਸ ਤੋਂ ਪਹਿਲਾਂ ਤਸੱਲੀ ਨਾਲ ਵੀਡੀਓ ਸੁਣਿਆ ਕਰੋ, ਠੀਕ ਆ। ਤੇ ਨਿੱਗਰ ਨੁੱਗਰ ਤੁਸੀਂ ਵੇਖੋ, ਪੂਰੀ ਪਿੰਡੇ ਦੀ ਪੂਰੀ ਨਿੱਗਰ ਆ, ਇੱਕ ਰੰਗ ਬਲੈਕ, ਤੋਂ ਥਣ ਦੇ ਭਾ ਬਹੁਤ ਪਸੰਦੀਦਾਰ, ਛੋਟਾ ਥਣ।
ਆ, ਮੈਂ ਇਦਾਂ ਹੀ ਬੈਠਾ ਰਿਹਾ ਥੱਲੇ ਕਿਤੇ, ਠੰਡੀ ਬੜੀ ਆ।
ਅੱਛਾ ਵੀਰ ਕੁਲਦੀਪ, ਤੁਸੀਂ ਦੱਸ ਰਹੇ ਟਿੱਪਣ ਟੁੱਪਣ ਕਿਵੇਂ ਸੀ ਵੀਰੇ?
ਤੇ ਆਇਆ ਥਾਂ ਤੇ ਛੱਡੀਆਂ ਆਈਆਂ ਈ।
ਮਾੜੀ ਜਿਹੀ ਛਿੱਡੀ ਆਈ ਸੀ, ਇਹ ਦਿਖਾ ਦਈਏ ਮਾੜੀ ਵੀਰਾਂ ਨੂੰ।
ਹਾਂ ਆਇਆ ਥਾਂ ਚ ਆਵੇ ਵਿਖਾ ਦਨੇ ਆਵੇ ਆਵੇ।
ਆਹ ਲਓ ਜੀ, ਇਹਦੇ ਥਣ ਤੋਂ ਦੋਸਤੋ ਛਿੱਡੀਆਂ ਆਉਂਦੀਆਂ ਨੇ।
ਹਾਂ
ਉਹ ਮੇਰਾ ਵੀਰ ਜਿਹੜਾ ਕੋਈ ਐਕਸਪਰਟ ਬੰਦਾ ਹੈਗਾ, ਠੀਕ ਆ ਜੀ, ਕੋਈ ਤਾਂ ਬਹੁਤ ਸਾਰਾਂ ਦੇ ਦੋਸਤੋ ਇੰਜੈਕਸ਼ਨ ਵੀ ਹੈਗੇ ਆ, ਸਾਰੇ ਵੀਰਾਂ ਨੂੰ ਪਤਾ ਹੀ ਆ। ਉਹ ਇੰਜੈਕਸ਼ਨ ਲਾ ਸਕਦੇ ਤੁਸੀਂ, ਸੂਣ ਤੋਂ ਪਹਿਲਾਂ ਵੀ ਲਾ ਸਕਦੇ ਜੇ, ਤੇ ਉਹ ਟ੍ਰੀਟਮੈਂਟ ਤੁਸੀਂ ਕਰ ਲਓਗੇ। ਵੈਸੇ ਛਿੱਡੀ ਬਾਕੀ ਸਾਰੇ ਜਿਹੜੇ ਟਿੱਪਣ ਇੱਕ ਨੰਬਰ ਆ, ਇੱਕੋ ਜਿਹਾ ਨੀਰਾ।
ਟਿੱਪਣ ਆਪਾਂ ਤਪਾ ਦਨੇ ਹੁਣੇ ਜੀ,
ਬਾਕੀ ਜਿਹੜਾ ਆਹ ਥਾਣੇ ਦੇ ਚ ਛਿੱਡੀਆਂ ਆਉਂਦੀਆਂ ਤੁਹਾਨੂੰ ਦਿਖਾ ਦਿੱਤਾ ਆਪਾਂ, ਠੀਕ ਆ। ਬਾਕੀ ਟਿੱਪਣ ਤਿੰਨੇ ਥਾਣ ਇੱਕੋ ਜਿਹੇ ਆ, ਉਹ ਮੇਰਾ ਭਰਾ ਤੁਸੀਂ ਵੀ ਤਸੱਲੀ ਕਰ ਸਕਦੇ ਜੇ ਇੱਥੇ ਆਣ ਕੇ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਛੀ ਬੜੀ ਪਿਆਰੀ ਆ, ਠੀਕ ਆ ਜੀ। ਆਹ ਵੇਖ ਲਓ, ਬਾਕੀ ਥਣ ਵੀ ਦਿਖਾ ਦਈਏ ਤੁਹਾਨੂੰ, ਇਹ ਨਾ ਕੋਈ ਵੀ ਰੱਖੇ ਸਾਰੇ ਥਣਾਂ ਦੇ ਵਿੱਚੋਂ ਕਿਤੇ।
ਬਾਕੀ ਆਵੇ ਦੂਜੇ ਵਿਖਾ ਦਨੇ ਆ ਦੂਜੇ। ਆਵੇ
ਆਹ ਵੇਖੋ ਜੀ, ਇਹ ਅਗਲਾ ਥਣ ਆ ਬਹਿਣੀ ਵਾਲਾ, ਇਹ ਇੱਕ ਬਹਿਣੀ ਬਾਈ ਵਾਲਾ ਦੋਸਤੋ ਅਗਲਾ ਥਣ।
ਆਵੇ।
ਆਹ ਵੇਖੋ ਜੀ, ਆਹ ਮਗਰਲਾ ਥਣ ਆ ਬਹਿਣੀ ਵਾਲੀ ਸਾਈਡ ਦਾ, ਵੇਖੋ ਜੀ, ਠੀਕ ਆ। ਇੱਕੋ ਜਿਹਾ ਬਿਲਕੁਲ ਇੱਕੋ ਜਿਹਾ ਬੌਲਾ ਭੰਨੀ ਖੜੀ ਕਰਨ ਵਾਲੀ, ਇੱਕੋ ਜਿਹਾ ਵੇਖੋ ਚਵਾ। ਤੇ ਇਹਦੇ ਵਿੱਚ ਜਿਹੜੀ ਛਿੱਡੀ ਆ, ਛਿੱਦੀਆਂ ਆਉਂਦੀਆਂ ਨੇ ਦੋਸਤੋ, ਇਹਦੇ 'ਚ ਛਿੱਦੀਆਂ ਆਉਂਦੀਆਂ ਨੇ, ਠੀਕ ਹੈ, ਇਹਦੇ 'ਚ ਛਿੱਦੀਆਂ ਆਉਂਦੀਆਂ ਨੇ।
ਹਫਤਾ ਲੈ ਲੈ ਜੂਗੀ ਇਹ ਵੀ। ਆਵੇ ਇਹਦੇ ਛੱਡੀਆਂ ਹੋਈਆਂ ਲੈ, ਇਹ ਵੀ ਆਪਾਂ ਹੁਣੀ ਵੇਖੀਆਂ ਹੁਣ ਆਪਾਂ ਅੱਗੇ ਮੋਇਆ।
ਇਹ ਵੀ ਵੀਰਾਂ ਦਾ ਵੀ ਆਪਾਂ ਹੁਣੇ ਟਰਾਈ ਕੀਤਾ, ਹੁਣੇ ਵੇਖਿਆ ਸੀ। ਤੇ ਉਹ ਮੇਰਾ ਵੀਰ ਕੋਈ ਤੁਸੀਂ ਆਪਦਾ ਟ੍ਰੀਟਮੈਂਟ ਕਰਾ ਲਓਗੇ ਜਾ ਕੇ, ਵੱਛੀ ਚੰਗੀ ਆ ਓਵਰਆਲ ਬਾਕੀ ਸਾਰੀ, ਠੀਕ ਹੈ ਜੀ।
ਠੀਕ ਹੈ ਬਾਈ ਕੁਲਦੀਪ, ਠੀਕ ਆ। ਇਹਦਾ ਮੁੱਲ ਕੀ ਕਰਾਂਗੇ ਆਪਾਂ?
ਮੁੱਲ ਤਾਂ ਵੱਛੀ ਤੇ ਭਾਵੇਂ ਜਿੰਨੇ ਮਰਜ਼ੀ, ਫਿਰ 65,000 ਦੀ, 50,000 ਚ ਪਹੁੰਚ ਕਰ ਦਈਏ।
ਆ 50,000 ਚ ਤੇ ਦੱਸਾਂ ਕੀ ਚੱਕਰ ਹੀ, ਥੋੜਾ ਬਾਤਾ ਵੇਖ ਲਈ ਕਿਸੇ ਨੇ ਕਰਾਉਣਾ ਕਰੂਣਾ ਵੀ ਵੀਰ ਨੇ, ਚਲੋ ਵੀ ਖੇਚਲ ਖਰਚਾ ਪੈਣਾ।
ਹਾਂ। ਆ ਉਹ ਤੇ ਚੱਲ ਕੋਈ ਨਹੀਂ ਆ, ਉਹ ਫੋਨ ਤੇ ਕਰ ਲਾਂਗੇ ਮਾਨਤਾ ਨਾ।
ਚਲੋ ਕਰਦੀ ਕਰਦੀ ਜਿੰਨਾ ਵੀ ਹੋ ਸਕਦਾ।
ਹਾਂ, ਉਹ ਜਾਪਦੀ ਉਹਨੇ ਦਵਾਈ ਦੂਈ ਲਾਉਣੀ ਵੀ ਇਹਨੂੰ।
ਬਿਲਕੁਲ ਜੀ ਬਿਲਕੁਲ।
ਆਹੋ,
ਲਓ ਦੋਸਤੋ, ਇਹ 50,000 ਦੇ ਵਿੱਚ ਪਹੁੰਚ ਆ, ਵੱਛੀ ਚੰਗੀ ਆ।
ਬਾਕੀ ਹਲੇ ਹਫਤਾ ਲੈ ਜੂਗੀ, ਪਤਾ ਹੀ ਕੋਈ ਨਹੀਂ ਤੇ
ਥੋੜਾ ਜਿਹਾ ਮੇਰਾ ਵੀਰ ਕੰਸਲਟ ਕਰ ਲਿਓ, ਆਪਣੇ ਨਿੱਜੀ ਡਾਕਟਰ ਸਾਹਿਬ ਦੇ ਨਾਲ ਕੰਸਲਟ ਕਰ ਲਿਓ, ਠੀਕ ਆ ਜੀ, ਤੇ ਉਹ ਤੋਂ ਸਲਾਹ ਮਸ਼ਵਰਾ ਲੈ ਲਿਓ। ਬਾਕੀ ਵੱਛੀ ਵਧੀਆ, ਟਿੱਪਣ ਤੁੱਪਣ ਦੇ ਵਿੱਚ ਪੂਰੀ ਆਉਂਦੀ ਆ, ਬਾਕੀ ਛੱਡੀਆਂ ਆਉਂਦੀਆਂ ਉਹ ਆਪਾਂ ਤੁਹਾਨੂੰ ਦਿਖਾਤੀਆਂ। ਨਾਰਮਲੀ ਕਈ ਪਸ਼ੂਆਂ ਦੇ ਵਿੱਚ ਆਉਣ ਲੱਗ ਪੈਂਦੀਆਂ, ਪਰ ਟਰੀਟਮੈਂਟ ਹੈਗਾ, ਠੀਕ ਹੈ ਜੀ।
ਕਈ ਵਾਰ ਡੱਬ ਦੁੱਬ ਵੀ ਆ ਜਾਂਦੀ ਹੈ ਤਾਂ ਵੀ ਹੋ ਜਾਂਦਾ।
ਸੋ ਵੈਟਰਨਰੀ ਦੇ ਵਿੱਚ ਟਰੀਟਮੈਂਟ ਹੈਗਾ, ਕੋਈ ਆਪਦੇ ਕੰਸਲਟ ਕਰ ਲਿਓ ਡਾਕਟਰ ਦੇ ਨਾਲ। ਅੱਛਾ, ਤੇ ਕੁਲਦੀਪ ਭਾਈ, ਅੱਗੇ ਆਪਣੇ ਕੋਲ ਜਿਹੜੀ ਆ ਗਈ ਸਿੰਗਾਂ ਵਾਲੀ, ਇਹ ਵੀ ਬੜੀ ਆ ਤੇ ਠੰਡੀ ਆ।
ਸ਼ਾਹੀ ਵਾਲਾ। ਇਹ ਵੀ ਠੰਡੀ ਆ, ਇਹ ਵੀ ਆਂਦੀ ਭਾਈ ਏਦਾਂ ਬਹਿ ਜਾ, ਇਹ ਵੀ ਬਰਫੀ ਆ।
ਅੱਛਾ, ਲੈ ਵੀ, ਇਹ ਵੀ ਦੋਸਤੋ ਪੂਰੀ ਨਿੱਗਰ ਲਾਲ ਰੰਗ ਦੇ ਵਿੱਚ।
ਲੈ ਲੈ, ਦੂਜਾ ਸੂਆ।
ਤੇ ਇਹ ਸੂਆ ਸੂੰਦੀ ਕਿੰਨਾ? ਦੂਜਾ।
ਹਾਂ ਲੈ,
ਤਾਂ ਦਿਨ ਵੈਸੇ ਕਿੰਨੇ ਕੁ ਬਾਕੀ?
ਇਹ ਵੀ ਹਫਤਾ ਲੈ ਜੂਗੀ।
ਇਹ ਹਫ਼ਤੇ ਕੁ ਦਾ ਮੰਨ ਲਈਏ।
ਹਾਂ, ਬਣੂ ਬੜੀ ਓਦਾਂ ਵੀ।
ਹਾਂ ਠੀਕ ਹੈ ਜੀ। ਅੱਛਾ, ਮੋਟੇ ਨਾਲੇ ਦਿੰਦੀ ਹੈ, ਵੱਛੀ ਦਊ ਕਿ ਬੱਚਾ ਬਾਈ ਕੁਲਦੀਪ?
ਇਹ ਤੁਹਾਨੂੰ ਪਤਾ ਨਹੀਂ ਉਹਦੇ ਮਾਲਕ ਦੇ ਵਾਸਾ ਬੱਚਾ ਦੇਵੇ ਬੱਚੀ ਦੇਵੇ,
ਹੈ ਬੱਚਾ ਦਊ, ਬੱਚਾ ਦਊਗੀ।
ਬੱਚਾ ਦੇਵੇ ਬੱਚਾ ਦੇਵੇ।
ਹਾਂ, ਕਈ ਵਾਰ ਇਸ਼ਾਰਾ ਹੋ ਜਾਂਦਾ ਨਾ ਮੋਟੇ ਨਾਲਿਆਂ ਦਾ ਵੀ, ਹਨਾ।
ਹਾਂ, ਬੱਚੀ ਬੱਚੇ ਦਾ ਤੁਹਾਨੂੰ ਪਤਾ ਨਹੀਂ,
ਚਲੋ ਇਹ ਕੁਦਰਤ ਦੇ ਹੱਥ ਬਸ।
ਬਾਕੀ ਦੁੱਧ ਚੰਗਾ ਦੇਊਗੀ।
ਲਓ ਜੀ, ਬਾਕੀ ਦੁੱਧ ਦੋਸਤੋ ਅੱਗੇ ਉਹ ਵੀ ਕਿਸੇ ਵੀਰ ਦੀ ਸੇਵਾ, ਕੋਈ ਚੰਗੀ ਸੇਵਾ ਵੀਰ ਕਰ ਲੂਗਾ।
ਹਾਂ ਹਾਂ,
ਬਾਕੀ ਦੁੱਧ ਹੀ ਚਵਾਉਣਾ ਕਰਮ ਵਾਲੀ ਨੇ।
ਪਹਿਲਾਂ ਨਾ 11-12 ਕਿਲੋ ਭਰਿਆ ਵਰਗੀ, ਵੱਧ ਦਊਗੀ ਘੱਟ ਕਰੂਗੀ ਇਹ।
ਹਾਂ, ਉੱਤੇ
ਹਾਂ, ਇੰਨੀ ਠੰਡੀ ਸੀ ਨਹੀਂ ਇਹੋ ਜਿਹੀ ਵੇਖੀ ਕਦੀ ਲੈ।
ਆ ਲਓ ਜੀ, ਲਓ ਜੀ, ਜਿੱਦਾਂ ਮਰਜ਼ੀ ਕੋਈ ਬੱਚਾ ਹੱਥ ਲਾਈ ਜਾਵੇ, ਜਾਂ ਕੋਈ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਚਵਾਈ ਕਰਨੀ ਆ।
ਹਾਂ, ਇਹ ਤਾਂ ਪਾਉਣੇ ਹਲੇ ਟੇਪੀ ਆਉਂਦੀ ਆ, ਹਾਲੇ ਤਾਂ ਬੂੰਦ ਹੀ ਆਉਂਦੀ ਲੈ।
ਆ ਟਿੱਪਣ ਸ਼ਹਿਦ ਆਉਂਦਾ, ਮਖਿਆਲ ਆਉਂਦਾ, ਵੇਖੋ ਦੋਸਤੋ, ਠੀਕ ਹੈ ਜੀ।
ਹਾਂ ਆ
ਐ ਟਿੱਪਣ ਵੇਖੋ, ਬਿਲਕੁਲ ਗਾੜੇ ਰੰਗ ਦਾ ਸ਼ਹਿਦ ਆਪਾਂ ਨਾਰਮਲੀ ਦੇਖਦੇ ਆ, ਉਹ ਸ਼ਹਿਦ ਆਉਂਦਾ ਜੇ ਬਿਲਕੁਲ।
ਆ
ਅਜੇ ਬੌਲਾ ਨਹੀਂ ਭੰਨਿਆ ਗਿਆ। ਤੇ ਨਾਰਮਲ ਜੇਕਰ ਗੱਲ ਕਰੀਏ ਤੇ 8 ਤੋਂ 7 ਦਿਨ, ਹਫਤਾ 10 ਦਿਨ ਵੀ ਲੈ ਕੇ ਜਾ ਸਕਦੀ ਆ।
ਖਲੋ ਜਾ ਆਵੇ।
ਬਾਕੀ ਚੰਗੀ ਆ, ਹੈ ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਹੱਥ ਉੱਤੇ ਲਾਈ ਚਲੋ। ਇਹ ਨਹੀਂ ਹੈਗਾ ਕੋਈ ਸਿੰਗ ਆ ਤੇ ਕੋਈ ਵੀਰ ਇਹ ਸੋਚੇ ਵੀ ਕੋਈ ਡਰਾਕਲ ਜਾਂ ਮਾਰਦੀ ਆ, ਉਹ ਗੱਲ।
ਨਹੀਂ ਨਹੀਂ, ਚੱਕਰ ਹੀ ਕੋਈ ਨਹੀਂ।
ਖੋਲ ਕੇ ਦਿਖਾਈਏ ਵੀਰ, ਇੱਕ ਵਾਰੀ ਕੱਢੀਏ ਬਾਹਰ ਨੂੰ ਇੱਧਰ, ਠੀਕ ਹੈ ਜੀ। ਆਹ ਕਰੋ ਚੈੱਕ ਵੀ।
ਢਿੱਲਾਂ ਬੜੀਆਂ ਵਾਲੇ ਬਣੂ ਚੰਗੀ ਆ
ਹਾਂ, ਬਾਕੀ ਦੋਸਤੋ ਬੇਦਾਗ ਲੇਵਾ, ਟਿੱਪਣ ਇੱਕੋ ਜਿਹਾ ਸ਼ਹਿਦ।
ਭਾਈ, ਠੰਡੀ ਤੇ ਬੜੀ ਆ ਉਹ, ਆਪਾਂ ਥਾਂ ਤੋਂ ਨਾਪਦੇ ਤਾਂ ਕਰਕੇ ਲੈ ਆਂਦੀ ਥੋੜਾ ਕੋਈ।
ਲਓ ਜੀ, ਠੀਕ ਹੈ ਜੀ। ਬਾਕੀ ਹੈ ਤਸੱਲੀ ਵਾਲੀ ਆ, ਇਹ ਨਹੀਂ ਹੈਗਾ ਦੋਸਤੋ ਜਾ ਕੇ ਕਿਸੇ ਭੈਣ ਨੇ ਚਵਾਈ ਕਰਨੀ ਤਾਂ ਤੰਗ ਪਰੇਸ਼ਾਨ ਕਰੂ ਕਿਸੇ ਨੂੰ। ਤੇ ਵਧੀਆ ਘਰੇਲੂ ਵੀਰ ਨੇ ਖਰੀਦਣੀ ਹੈ, ਨਾਰਮਲ ਘਰੇ ਰੱਖਣੀ ਹੈ ਤੇ ਕੋਈ ਵੀਰ ਹੱਥ ਪਾ ਸਕਦਾ। ਤੋਰਾ ਤੂਰਾ ਵੀ ਵੇਖ ਕੇ ਤੁਸੀਂ ਵੇਖ ਲਓ, ਬਿਲਕੁਲ ਕੋਈ ਛੜਾਕਲ ਜੀ ਨਹੀਂ ਗੀ, ਨਰਮ ਜਿਹਾ ਬਿਲਕੁਲ ਦੋਸਤੋ ਪਸ਼ੂ ਆ। ਤੇ ਬਾਕੀ ਰੇਟ ਪੁੱਛ ਲਵਾਂਗੇ ਆਪਾਂ ਕਿੰਨੀ ਡਿਮਾਂਡ ਰਹੂਗੀ ਇਹਦੀ। ਸੋ ਹਾਂ। ਅੱਛਾ ਕੁਲਦੀਪ ਭਾਈ, ਇਹ ਕਿੰਨੇ ਦੀ ਫਿਰ ਹੁੰਦੀ ਆ? ਹਾਂ ਨਾ।
33,000 ਚ ਪਹੁੰਚ ਕਰਦੀ ਇਹਦੀ।
ਹੈ?
33 ਚ।
33 ਚ?
ਹਾਂ।
ਹੋਰ ਵੀ ਕਰ ਦਈਏ ਜੇ ਹੁੰਦਾ ਤੇ।
ਪਹੁੰਚ 500 ਹੋਰ ਛੱਡ ਦਾਂਗੇ, 32.5 ਚ ਕਰ ਦਾਂਗੇ ਪਹੁੰਚ।
ਚਲ ਲਓ ਜੀ, 32,500 ਦੇ ਵਿੱਚ ਦੋਸਤੋ ਇਹ ਪਹੁੰਚ ਹੋ ਜਾਊਗੀ।
ਹੂੰ।
ਤੇ ਬਾਕੀ ਤੁਸੀਂ ਸੀਲੀਆਂ ਸੂਲੀਆਂ ਦੇਖ ਲਈਆਂ, ਸੀਲ 100 ਪੂਣਾ ਪੂਰਾ ਵੈੜ ਦੇ ਵਿੱਚ 32,500 ਦੇ ਵਿੱਚ ਪਹੁੰਚ।
ਥੋੜੇ ਜਿਹੇ ਸਿੰਘ ਹੀ ਆ, ਜੇ ਸਿੰਘ ਨਾ ਹੁੰਦੇ ਤਾਂ ਵੱਛੀ ਬਹੁਤ ਚੰਗੀ ਸੀ।
ਹਾਂ, ਚਲੋ ਸਿੰਗਾਂ ਦਾ ਗੁਨਾਹ ਨਹੀਂ ਹੈਗਾ, ਜੇ ਪਸ਼ੂ ਬਿਲਕੁਲ ਠੰਡਾ ਨਿੱਘਾ ਤੇ ਸਿੰਗ ਵੀ ਹੋਣੇ ਨਾ ਹੋਣੇ ਚਲੋ ਕੋਈ ਬੜੀ ਮੈਟਰ ਨਹੀਂ ਕਰਦਾ।
ਸਿੰਘ ਹੀ ਸਿੰਘ ਆ ਥੋੜੇ ਜਿਹੇ। ਹਾਂ ਆਹੋ, ਸਿੰਘਾਂ ਨੇ ਕਿਹੜਾ ਦੁੱਧ ਦੇਣਾ।
ਹਾਂ ਠੀਕ ਆ ਜੀ।
ਹਾਂ।
ਲਓ ਦੋਸਤੋ, 32,500 ਦੇ ਵਿੱਚ ਇਹ ਮਿਲ ਜੂਗੀ ਤੁਹਾਨੂੰ। ਬਾਕੀ ਇਹ ਐਨੀਮਲ ਨੇ ਅੱਜ ਟੋਟਲ ਬਾਈ ਕੁਲਦੀਪ ਹੋਣਾ ਦੇ ਕੋਲ ਮਰਵਾ ਦਿੰਦੇ ਆ। ਅੱਛਾ ਵੀਰ ਕੁਲਦੀਪ, ਇੱਕ ਨੰਬਰ ਬੋਲ ਦਈਏ ਆਪਣੇ।
9465133237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਭਰਾ ਜੀ।
ਹਾਂਜੀ।
ਲਓ ਦੋਸਤੋ, ਪਸ਼ੂ ਬਿਲਕੁਲ ਵਾਜਬ ਆ, ਜਾਇਜ਼ ਰੇਟ ਆ। ਕੋਈ ਭਰਾ ਇੱਥੇ ਆਉਣਾ ਚਾਹੁੰਦਾ ਤੇ ਐਡਰੈਸ ਤੁਸੀਂ ਕਨਫਰਮ ਕਰ ਹੀ ਲਿਆ। ਪੱਟੀ ਸ਼ਹਿਰ ਕੋਈ 5 ਕਿਲੋਮੀਟਰ ਦੀ ਦੂਰੀ ਹੈ ਇੱਥੋਂ, ਤੇ ਸਰਹਾਲੀ ਵੱਡੀ ਵੀ ਕੋਈ 3 ਕਿਲੋਮੀਟਰ 4 ਕਿਲੋਮੀਟਰ ਦੀ ਦੂਰੀ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।